ਸ਼ਾਮ ਮਾਲ ਜਨਮ ਜਨਮ ਲਈ ਸੱਜਾ ਸੱਚਾ 파ਤਸ਼ਾਹ ਕਿਰਸ਼ਾ ਆਗੈ ਜਿਸ ਪਾਸ ਬੈਠਿਆ ਸੋਹੀਏ ਸੋਗਣ ਦਾ ਵੇਸਾ ਸਤਨਾਮ ਸ਼੍ਰੀ ਵਾਹਿਗੁਰੂ ਸਰਬਜੀ ਦਾ ਸ਼੍ਰੀਮਾਨ ਲਾ ਪਹਿਲਾ ਜਿਉ ਤਤ ਹੈ ਪਰੋਂ ਪਾਉ ਤਤ ਤਮ ਖਪੈ ਬਹੁਤ ਬੇਕਾਰ ਜੈ ਤਨ ਬਾਣੀ ਵਿਸਰ ਜਾਈ ਜਿਉ ਪ੍ਰਕਰੋ ਕੀ ਵਿਰਲਾਈ ਜੀਉ ਤਪ ਤ ਹੈ ਬਾਹਰੋਂ ਪਾਰ ਤਪ ਤਪ ਘਪੇ ਬੋਧ ਵੇਕਾਰ ਜੇ ਤਨ ਬਾਣੀ ਵਿਸਰ ਜਾਈ ਜਿਉਪਕਾਂ ਰੋ ਦੀਵਦਾਈ ਬਹੁਤ ਬੋਲਣ ਝਖੜ ਹੋਈ ਜਿਨ ਕੰਨ ਕੀਤੇ ਅੱਖੀ ਨਾਕ ਜਿਨ ਜਹਵਾ ਦਿੱਤੀ ਬੋਲੇ ਤਾਤ ਜਿਨ ਮਨ ਰੱਖਿਆ ਅਗਣੀ ਵਾਏ ਆਵਾਜਾ ਪਉਣ ਅੱਖ ਸਭ ਜਾਏ ਜੇ ਤਾ ਮੋਹ ਪ੍ਰੀਤ ਸਵਾਦ ਸਭ ਕਾਲਖ ਦਗ ਦਾਗ ਦਾਗ ਦੋਸ਼ ਮੋਹ ਚੱਲਿਆ ਲਾਈ ਦਰਖ ਬਸਣ ਨਹੀਂ ਜਾਏ ਕਰਮ ਵਲਿਆ ਖਣ ਤੇਰਾ ਨਾਉ ਜਿਤ ਰਗ ਤਰਨਾ ਹੋ ਨਹੀਂ ਥਾਉ ਜੇ ਕੋ ਡੂਬੈ ਫਿਰ ਹੋਐ ਸਾਰ ਵਦਾਤਾ ਕਰਮ ਮਿਲਿਆ ਖਣ ਤੇਰਾ ਨਾਮ ਜਿਤ ਲਗ ਤਰਨਾ ਹੋਰ ਨਹੀਂ ਥਾਉ ਜੇ ਕੋ ਡੂਪੈ ਫਿਰ ਹੋਐ ਸਾਰ ਨਾਨਕ ਸਾਚਾ ਸਰਬਦਾਤਾ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ